ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਸ਼ਰੋ- ਸਤਿ ਸ਼੍ਰੀ ਅਕਾਲ ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਮਾਲ ਮੰਤਰੀ Bikram Singh Majithia, ਜਿਨ੍ਹਾਂ ਦੇ ਪਰਿਵਾਰ ਵੱਲੋਂ, ਖਾਸ ਕਰਕੇ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਵੱਲੋਂ ਅਤੇ ਉਹਨਾਂ ਦੇ ਜੋ ਵਕੀਲ ਵੱਲੋਂ ਵਾਰ-ਵਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਕੱਢਣ ਪਾਉਣ ਨੂੰ ਕੁਛ ਨਹੀਂ ਹੈ, ਲੇਕਿਨ ਬਿਨਾਂ ਮਤਲਬ ਤੋਂ ਹੀ ਜੋ ਹੈ ਕਾਰਵਾਈ ਕੀਤੀ ਹੋਈ ਹੈ Bikram Singh Majithia ਉੱਤੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਵੱਲੋਂ ਕਿ Bikram Singh Majithia ਨੂੰ ਸਿਰਫ ਝੂਠੇ ਕੇਸਾਂ ਦੇ ਵਿੱਚ ਫਸਾਇਆ ਜਾ ਰਿਹਾ ਹੈ, ਜਿੱਥੇ ਉਹਨਾਂ ਦੇ ਵਕੀਲ ਅਰਸ਼ਦੀਪ ਕਲੇਰ ਵਾਰ-ਵਾਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ Bikram Singh Majithia ਉੱਤੇ ਸਿਰਫ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਇਸ ਕੇਸ ਦੇ ਵਿੱਚ ਕੱਢਣ ਪਾਉਣ ਨੂੰ ਕੁਛ ਨਹੀਂ ਹੈ। ਲੇਕਿਨ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਰ-ਵਾਰ ਇਹ ਕਹਿੰਦੇ ਆ ਰਹੇ ਨੇ ਕਿ ਅਸੀਂ ਲੰਮੇ ਸਮੇਂ ਤੋਂ ਇਹਨਾਂ ਉੱਤੇ ਕਾਰਵਾਈ ਕੀਤੀ ਹੋਈ ਹੈ, ਜੋ ਅਸੀਂ ਕਾਰਵਾਈ ਕੀਤੀ ਹੈ ਸਾਡੇ ਕੋਲ ਇਹਦੇ ਲਈ ਦਲੀਲਾਂ ਵੀ ਨੇ, ਅਪੀਲਾਂ ਵੀ ਨੇ, ਜੋ ਅਸੀਂ ਜਲਦੀ ਪੇਸ਼ ਕੀਤੀਆਂ ਜਾਣਗੀਆਂ। ਦੂਸਰੇ ਪਾਸੇ ਬਹੁਤ ਵੱਡੀ ਖਬਰ ਇਹ ਵੀ ਆ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿੰਦੇ ਨੇ ਕਿ ਹੁਣ Bikram Singh Majithia ਜੇਲ੍ਹ ਤੋਂ ਬਾਹਰ ਨਹੀਂ ਆ ਸਕਦਾ, ਕਿਉਂਕਿ ਅਸੀਂ ਉਹਦੇ ਉੱਤੇ ਪੱਕੇ ਹੱਥ ਪਾਏ ਹੋਏ ਨੇ। ਜੇਕਰ Bikram Singh Majithia ਬਾਹਰ ਆ ਗਿਆ ਤਾਂ ਤੁਸੀਂ ਮੇਰਾ ਨਾਂ ਵਟਾ ਲਿਓ, ਜਾਂ ਇਹ ਵੀ ਕਹਿਣ ਤੱਕ ਇਹ ਵੀ ਕਹਿ ਰਹੇ ਨੇ ਕਿ ਜੇਕਰ Bikram Singh Majithia ਬਾਹਰ ਆਉਂਦਾ ਹੈ ਤਾਂ ਲੋਕਾਂ ਵੱਲੋਂ ਇਹ ਹੋ ਇਹ ਹੋ ਜਾਏਗਾ ਕਿ ਲੋਕ ਸਮਝਣਗੇ ਕਿ ਇਹ ਸਿਰਫ ਇੱਕ ਡਰਾਮਾ ਰਚਿਆ ਗਿਆ ਸੀ, ਇਹ ਇੱਕ ਸਿਰਫ ਸੋਸ਼ਲ ਮੀਡੀਆ ਉੱਤੇ ਵਿਖਾਉਣ ਵਾਸਤੇ, ਲੋਕਾਂ ਨੂੰ ਵਿਖਾਉਣ ਵਾਸਤੇ ਕੀਤਾ ਗਿਆ ਸੀ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਅਜਿਹਾ ਕੁਛ ਨਹੀਂ ਹੈ, Bikram Singh Majithia ਉੱਤੇ ਪੱਕੇ ਹੱਥ ਪਾਏ ਹੋਏ ਨੇ ਤੇ ਪੱਕੇ ਹੀ ਹੱਥ ਅੱਗੇ ਜਾ ਕੇ ਵੀ ਉਹਨੂੰ ਜੋ ਜੇਲ੍ਹ ਦੇ ਵਿੱਚ ਰਹਿਣ ਵਿੱਚ ਸਾਡੀ ਮਦਦ ਕਰਨਗੇ। ਦੂਸਰੇ ਪਾਸੇ ਬਹੁਤ ਵੱਡੀ ਅਹਿਮ ਖਬਰ ਦੱਸ ਦਈਏ, ਜੋ ਅੱਜ Bikram Singh Majithia ਦੀ ਜੋ ਉਹਨਾਂ ਨੇ ਆਪਣੀ ਪਟੀਸ਼ਨ ਪਾਈ ਹੋਈ ਸੀ ਜ਼ਮਾਨਤ ਨੂੰ ਲੈ ਕੇ, ਉਹ ਹੁਣ ਤੀਹ ਜੁਲਾਈ ਨੂੰ ਕਰ ਦਿੱਤੀ ਗਈ ਹੈ, ਕਿਉਂਕਿ ਅੱਜ ਕੋਈ ਖਾਸ ਰਾਹਤ ਨਹੀਂ ਮਿਲੀ Bikram Singh Majithia ਨੂੰ। ਅੱਜ ਉਸੇ ਤਰ੍ਹਾਂ ਹੀ ਬੰਦ ਗੱਡੀ ਕਾਲੇ ਸ਼ੀਸ਼ਿਆਂ ਵਾਲੀ ਵਿੱਚ ਉਹਨੂੰ ਲਿਆਂਦਾ ਗਿਆ, ਜਿੱਥੇ ਉਹਨਾਂ ਦੀ ਪੇਸ਼ੀ ਹੋਈ, ਜਿੱਥੇ Bikram Singh Majithia ਨੇ ਇਹ ਗੱਲ ਵੀ ਰੱਖੀ ਤੇ Bikram Singh Majithia ਦੇ ਵਕੀਲ ਵੱਲੋਂ ਵੀ ਇਹ ਗੱਲ ਰੱਖੀ ਗਈ ਕਿ ਇਹਨਾਂ ਨੂੰ ਔਰੰਜ ਸ਼੍ਰੇਣੀ ਦਿੱਤੀ ਜਾਵੇ, ਇਹਨਾਂ ਨੂੰ ਜੋ ਹੈ ਬੈਰਕ ਦੇ ਵਿੱਚ ਨੌ ਬੰਦੇ ਨੇ ਜਿਨ੍ਹਾਂ ਦੀ ਸਕਰੀਨਿੰਗ ਵੀ ਨਹੀਂ ਹੋਈ ਹੋਈ, ਤਾਂ ਇਹਨਾਂ ਨੂੰ ਕਿਤੇ ਨਾ ਕਿਤੇ ਬੈਰਕ ਇਹਨਾਂ ਦੀ ਬਦਲੀ ਜਾਏ, ਕਿਉਂਕਿ Bikram Singh Majithia ਜੋ ਨੇ ਸਾਬਕਾ ਮੰਤਰੀ ਵੀ ਰਹਿ ਚੁੱਕੇ ਨੇ। ਲੇਕਿਨ ਇਹੋ ਜਿਹੀ ਨਾ ਹੀ ਮੰਨੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ, ਨਾ ਹੀ ਕੋਰਟ ਵੱਲੋਂ ਤੇ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਗੱਲਾਂ ਮੰਨਣ ਦਿੱਤੀਆਂ ਜਾ ਰਹੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਕਿ ਇਹਨਾਂ ਨੂੰ ਇੱਕ ਆਮ ਕੈਦੀਆਂ ਨਾਲ ਹੀ ਰਹਿਣਾ ਪਵੇਗਾ, ਜਿਸ ਤਰ੍ਹਾਂ ਦੇ ਇਹਨਾਂ ਨੇ ਕੰਮ ਕੀਤੇ ਨੇ। ਲੇਕਿਨ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ, ਜਿਹੜੀ ਅੱਜ ਉਹਨਾਂ ਨੇ ਆਪਣੀ ਜ਼ਮਾਨਤ ਵਾਸਤੇ ਅਰਜ਼ੀ ਪਾਈ ਹੋਈ ਸੀ, ਉਹ ਤੀਹ ਜੁਲਾਈ ਨੂੰ ਹੋ ਗਈ ਹੈ, ਤਾਂ ਅੱਜ ਕੋਈ ਵੱਡੀ ਰਾਹਤ ਨਹੀਂ ਮਿਲੀ। ਦੂਸਰੇ ਪਾਸੇ ਦੋ ਅਗਸਤ ਤੱਕ ਬੈਰਕ ਦੇ ਵਿੱਚ ਹੀ ਰਹਿਣਾ ਪਏਗਾ ਪੰਜਾਬ ਦੇ।